ਅੱਗੇ ਆ ਗਿਆ ਸਵਰਾਜ, ਸਵਰਾਜ 835 FE, music system ਦੇ ਨਾਲ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਬਾਹਰ ਪੰਪ ਵਾਲਾ ਟਰੈਕਟਰ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਕੰਡੀਸ਼ਨ ਦੀ ਚੈੱਕ ਕਰੀਏ, ਕੰਡੀਸ਼ਨ A1 condition ਦਾ, 2014 ਮਾਡਲ ਆ, 4 ਲੱਖ ਤੇ 10,000 ਰੁਪਏ ਡਿਮਾਂਡ ਆ। ਪਿਛਲੇ ਟਾਇਰ ਹੈਗੇ 14 ਦੇ, 14 ਦੇ ਟਾਇਰਾਂ ਦੇ ਵਿੱਚ ਆ ਤੇ ਸਿੰਪਲ ਗੇਅਰ ਦੇ ਵਿੱਚ ਆ। ਕੰਡੀਸ਼ਨ ਚੈੱਕ ਕਰਦੇ ਟਾਇਰਾਂ ਦੀ ਕੰਡੀਸ਼ਨ, ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ ਤੇ ਅਗਲੇ ਟਾਇਰ ਹੈਗੇ MRF ਦੇ 616 ਦੇ ਤੇ ਰੰਗ ਪੇਂਟ ਵੱਲੋਂ ਜਮਾ ਓਕੇ ਆ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ ਇਹਦੀ। ਤੇ ਡੰਡਾ ਫੱਟੀ ਨਾਲ ਆ, ਮਾਲਕ ਵੱਲੋਂ ਕਿਹਾ ਗਿਆ ਕਿ ਵਾਹ ਕੇ ਤੇ ਚੈੱਕ ਕਰਕੇ ਲਿਜਾ ਸਕਦੇ ਆ। ਜੀ ਮਿੱਤਰੋ, ਅੱਗੇ ਆ ਗਈਆਂ ਟਰਾਲੀਆਂ, ਦੋਵੇਂ ਇੱਕੋ ਘਰ ਆ। 11 6.5 ਦੀ ਆ ਗਈ, 11 6.5 ਦੀ। ਇਹਦੀ ਡਿਮਾਂਡ ਹੈਗੀ 1,75,000 ਰੁਪਈਆ ਡਿਮਾਂਡ ਤੇ ਜੈਕ ਵਾਲਾ ਟਰਾਲਾ, 1,75,000 ਰੁਪਈਆ ਡਿਮਾਂਡ, ਸਿੰਗਲ ਜੈਕ ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ, ਡਬਲ ਟਾਇਰ ਆ, ਸਿੰਗਲ ਟਾਇਰਾਂ ਦੇ ਵਿੱਚ ਸਿੰਗਲ ਜੈਕ ਦੇ ਨਾਲ। ਇਹਦੀ ਕੰਡੀਸ਼ਨ ਚੈੱਕ ਕਰਦੇ, ਜਾਲੀ ਲੱਗੀ ਹੋਈ ਆ। ਇਹਦੀ ਡਿਮਾਂਡ ਹੈਗੀ ਆ 1,45,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਆ ਤੇ ਰੰਗ ਪੇਂਟ ਵੱਲੋਂ ਜਮਾ ਓਕੇ, A1 condition ਦੇ ਰੰਗ ਆ। ਇੱਕੋ ਘਰੇ ਦੋਵੇਂ ਟਰਾਲੀਆਂ। ਤੇ ਪਰਲਾ ਜਿਹੜਾ ਟਰਾਲਾ ਵਾ, ਉਹਦੇ ਪਿਛਲੇ ਬੰਨੇ ਬੈੱਡ ਹੈਗਾ, ਇਹਦੇ ਨਹੀਂ ਹੈਗਾ। ਇਹਦੇ ਸਿਰਫ ਅੰਦਰ ਅੰਦਰ ਜਾਲੀ ਲੱਗੀ ਹੈ। ਤੂੜੀ ਤੋਂ ਵੀ ਕੰਮ ਲੈ ਸਕਦੇ ਆ ਟਰਾਲੀ ਤੋਂ। ਤੇ ਬਾਕੀ ਰੇਟ ਦੀ ਗੱਲ ਕਰੀਏ, ਬਹੁਤ ਜਾਇਜ਼ ਰੇਟ ਆ ਇਹਦਾ, 1,45,000 ਰੁਪਈਆ ਡਿਮਾਂਡ ਆ ਤੇ ਦੂਜੀ ਦੀ ਡਿਮਾਂਡ ਹੈਗੀ 1,75,000 ਰੁਪਈਆ ਡਿਮਾਂਡ। ਬਹੁਤ ਵਧੀਆ ਕੰਡੀਸ਼ਨ ਤੇ ਬਣੀਆਂ ਟਰਾਲੀਆਂ, ਰੰਗ ਪੇਂਟ ਵੱਲੋਂ ਵੀ ਜਮਾਂ ਓਕੇ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰਾਲੀਆਂ ਦੀ। ਇਹ ਤੋਂ ਬਾਅਦ ਨਾਲ ਹੀ ਆ ਗਿਆ ਹੋਰ ਦੋ ਟਰਾਲੇ। HMT 2511, HMT 2511, 93 model, 93 model ਤੇ 80,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਹ ਤੋਂ ਆ ਗਿਆ ਸਵਰਾਜ, ਸਵਰਾਜ 855। ਇਹ ਹੈਗਾ ਚੁੱਗੇ ਪਿੰਡ ਖੜਾ ਟਰੈਕਟਰ, 2020 ਮਾਡਲ, 6 ਲੱਖ ਤੇ 15,000 ਰੁਪਏ ਡਿਮਾਂਡ ਆ। ਇਹ ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ ਤੇ ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, 80 ਪੈਸੇ ਦੇ ਟਾਇਰ ਉੱਪਰ ਆ, 14 9 28 ਦੇ ਟਾਇਰਾਂ ਦੇ ਵਿੱਚ ਆ, ਡੰਡਾ ਫੱਟੀ ਨਾਲ ਆ ਇਹਦੇ। ਤੇ ਬਾਕੀ ਮਡਗਾੜਾਂ ਦੀ ਗੱਲ ਕਰੀਏ, ਕਿਤੋਂ ਨਹੀਂ ਗਲੇ, ਜਮਾਂ ਰੰਗ ਪੇਂਟ ਜਮਾਂ ਓਕੇ ਆ। ਬਾਕੀ ਕੰਡੀਸ਼ਨ ਦੀ ਗੱਲ ਕਰੀਏ ਤੇ ਇਹ ਟਰੈਕਟਰ 18 ਕੁ ਘੰਟੇ, 1800 ਘੰਟੇ ਤੱਕ, ਇਹ ਟਰੈਕਟਰ 1800 ਘੰਟੇ ਤੱਕ ਚੱਲਿਆ ਹੋਇਆ ਵਾ। ਤੋਂ ਅੱਗੇ 14 ਬਾਈ 7 ਦਾ ਡਬਲ ਡਬਲ ਜੈਕ ਨਾਲ ਟਰਾਲਾ ਵਾ। ਡਿਮਾਂਡ ਦੀ ਗੱਲ ਕਰੀਏ, ਇਹਦੀ ਡਿਮਾਂਡ ਹੈਗੀ ਆ 2,55,000 ਰੁਪਏ ਡਿਮਾਂਡ ਤੇ ਨੰਬਰ ਨੋਟ ਕਰ ਲਓ, 9851 13532 ਨੰਬਰ। ਕੰਡੀਸ਼ਨ ਦੀ ਡਬਲ ਜੈਕ ਦੇ ਨਾਲ ਆ ਟਰਾਲਾ। ਬਾਕੀ ਗਾਡਰਾਂ ਦੇ ਰੰਗ ਪੇਂਟ ਵੱਲੋਂ ਜਮਾਂ ਓਕੇ ਆ, ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਤੋਂ ਆ ਗਿਆ 12 6.5 ਦਾ, ਇਹਦੀ ਡਿਮਾਂਡ ਹੈਗੀ 1,95,000 ਰੁਪਏ ਡਿਮਾਂਡ। ਇਹਦਾ ਨੰਬਰ ਵੀ ਨੋਟ ਕਰ ਲਓ, ਇਹਦਾ ਹੈਗਾ 9851 13532 ਨੰਬਰ ਆ ਤੇ ਇਹ ਸਿੰਗਲ ਸਿੰਗਲ ਜੈਕ ਦੇ ਨਾਲ ਆ।
ਸਿੰਗਲ ਜੈਕ ਦੇ ਨਾਲ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਆ। 1020 ਦੇ ਨੰਬਰ ਦੇ ਟਾਇਰ ਆ। ਰੈਮ ਰੂਮ ਸਭ ਕੁਝ ਪੇਂਟ ਓਕੇ ਆ, ਜਾਲੀਆਂ ਲੱਗੀਆਂ ਹੋਈਆਂ ਟਰਾਲੀ ਨੂੰ, ਬਹੁਤ ਵਧੀਆ। ਇਦੋਂ ਆ ਗਿਆ ਜੌਂਡੀਅਰ, ਜੌਂਡੀਅਰ ਹੈਗਾ 5310। ਪਿਛਲੇ ਟਾਇਰ ਹੈਗੇ BKD 16 9 28 ਦੇ ਟਾਇਰਾਂ ਦੇ ਵਿੱਚ ਆ, ਅਗਲੇ ਹੈਗੇ ਆ 6 50 20 ਦੇ ਟਾਇਰਾਂ ਦੇ ਵਿੱਚ। ਕੰਡੀਸ਼ਨ ਚੈੱਕ ਕਰ ਸਕਦੇ ਆ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ।
ਤੇ ਇੰਜਣ ਗੇਅਰ ਕਿਵੇਂ ਆ ਵੀਰੇ?
ਬਾਕੀ ਰੰਗ ਪੇਂਟ ਵੱਲੋਂ ਵੀ ਓਕੇ ਆ, ਇੰਜਨ ਗੇਅਰ ਵੱਲੋਂ ਵੀ ਓਕੇ।
ਓਕੇ ਆ ਬਿਲਕੁਲ। ਠੀਕ ਆ।
2009 ਮਾਡਲ ਆ, 4 ਲੱਖ ਤੇ 75,000 ਰੁਪਏ ਡਿਮਾਂਡ ਆ।
ਬ੍ਰੇਕ ਸ਼ੇਕ ਤਾਂ ਨਹੀਂ ਕਿਸੇ ਪਾਸੋਂ? ਠੀਕ ਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ ਵੀਰੇ,
ਜਮਾਂ ਨਵੇਂ ਟਾਇਰ ਆ,
ਨਾਲ ਦੇ ਹੀ ਇਹਦੇ? ਅੱਛਾ, ਪਵਾਏ ਵੇ ਆ, ਠੀਕ ਆ।
ਟਾਇਰ ਪਵਾਏ ਆ।
ਤੇ ਪੇਂਟ ਪੂੰਟ ਓਰੀਜਨਲ ਆ ਸਾਰਾ ਕੁਝ ਹੈ ਨਾ? ਅੱਛਾ, ਤੇ ਪੰਜਾਬ ਨੰਬਰ ਵੀਰੇ ਟਰੈਕਟਰ ਇਹ? ਠੀਕ ਆ ਜੀ।
ਤੇ ਨੰਬਰ ਦੀ ਗੱਲ ਕਰੀਏ, ਨੰਬਰ ਹੈਗਾ ਵਾ 77175 20628।
ਤੇ ਕਾਗਜ਼ ਪੱਤਰ ਵੀਰੇ ਬਿਲਕੁਲ ਓਕੇ ਆ? ਠੀਕ ਆ। ਤੇ ਨੰਬਰ ਬੋਲੇ ਵੀਰੇ ਆਪਣਾ।
ਤੇ ਬਾਕੀ ਰੰਗ ਪੇਂਟ ਵੱਲੋਂ ਜਮਾਂ ਓਕੇ ਟਰੈਕਟਰ। ਕਿਸਾਨ ਵੀਰ ਇੱਕ ਘਰ ਖੜਾ, ਇਹ ਕਿਸੇ ਵਪਾਰੀ ਘਰ ਨਹੀਂ ਟਰੈਕਟਰ ਖੜਾ। ਕੰਡੀਸ਼ਨ ਦੀ ਗੱਲ ਕਰੀਏ, A1 condition ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ ਟਰੈਕਟਰ। ਮਿਊਜ਼ਿਕ ਸਿਸਟਮ ਨਾਲ ਲੱਗਾ, ਰੰਗ ਪੇਂਟ ਵੱਲੋਂ ਜਮਾਂ ਓਕੇ ਆ ਟਰੈਕਟਰ, ਵਾਹ ਕੇ ਲਿਆ ਕੇ ਲਿਆ ਸਕਦੇ ਆ।
ਬਿਲਕੁਲ ਸਾਫ ਆ, ਬਹੁਤ
ਸਿੰਗਲ
ਸਾਫ ਆ,
ਡਿਸਟ੍ਰੀਬਿਊਟਰ ਦੇ ਨਾਲ ਆ ਟਰੈਕਟਰ, ਸਿੰਗਲ ਡਿਸਟ੍ਰੀਬਿਊਟਰ ਦੇ ਨਾਲ ਟਰੈਕਟਰ,
ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ।
ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਰੰਗ ਪੇਂਟ ਜਮਾਂ ਓਕੇ ਆ, ਛਤਰੀ ਨਾਲ ਓਰੀਜਨਲ ਰੰਗ ਆ। ਤੇ ਇਹੋ ਜਿਹੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਦਿਖਾਉਣੇ ਨਾਲ ਹੀ ਤੁਹਾਨੂੰ ਟਰਾਲੇ। ਇਦੋਂ ਗਾਂਹ ਆ ਗਿਆ ਟਰਾਲਾ, ਤੇ ਟਰਾਲਾ ਆ ਗਿਆ ਵਾ ਇਦੋਂ ਗਾਂਹ ਜੈਕ ਵਾਲਾ ਟਰਾਲਾ 14x7 ਦਾ, ਡਬਲ ਜੈਕ ਦੇ ਨਾਲ ਆ। ਇਹਦੀ ਡਿਮਾਂਡ ਹੈਗੀ ਆ 2,42,000 ਰੁਪਈਆ ਡਿਮਾਂਡ ਆ। ਤੇ ਇਹਦਾ ਨੰਬਰ ਨੋਟ ਕਰੋ, 9815513532 ਨੰਬਰ ਆ। ਕੰਡੀਸ਼ਨ ਦੀ ਗੱਲ ਕਰੀਏ, ਬਹੁਤ ਵਧੀਆ ਕੰਡੀਸ਼ਨ, ਨਵੇਂ ਟਰਾਲੇ ਆ, ਡਬਲ ਜੈਕ ਦੇ ਨਾਲ। ਟਾਇਰਾਂ ਦੀ ਗੱਲ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਆ, ਜਮਾਂ ਨਵੇਂ ਟਾਇਰ ਲੱਗੇ ਹੋਏ ਆ, 90 ਪੈਸੇ ਤੋਂ ਉੱਪਰ। ਰੰਗ ਪੇਂਟ ਵੱਲੋਂ ਸਾਰੇ ਕਾਸੇ ਵੱਲੋਂ ਓਕੇ ਆ। ਜਿੰਨੇ ਵੀ ਟਰਾਲੇ ਬਣੇ ਆ ਜਲੰਧਰ ਵਾਲਿਆਂ ਦੇ ਬਣੇ ਆ, ਪੰਜਾਬ ਵਾਲੀ ਵਰਕਸ਼ਾਪ ਉਹਨਾਂ ਤੋਂ ਬਣੇ ਜਲੰਧਰੋਂ। ਜੇ ਕਿਸੇ ਵੀਰ